ਸਤਿ ਸ੍ਰੀ ਅਕਾਲ ਜੀ, ਮੈਂ ਸੁਖਦੇਵ ਸਿੰਘ, ਮੇਰੇ ਨਾਲ ਮੇਰੀ ਵਾਈਫ ਸ਼੍ਰੀਮਤੀ ਸਵਰਨਜੀਤ ਕੌਰ। ਅਸੀਂ ਵਾਸੀ ਇੰਦਰਗੜ੍ਹ ਤੋਂ। ਅਸ- ਅਸੀਂ ਬੈਟਰ ਸਕਿੱਲ ਕੋਲੇ ਆਏ ਸੀ, ਇਹਨਾਂ ਨੇ ਵਿਜ਼ਟਰ ਵੀਜ਼ੇ ਵਾਸਤੇ ਆਏ ਸੀਗੇ ਤੇ ਸਾਨੂੰ ਇਹਨਾਂ ਦੀ ਸਰਵਿਸ ਬਹੁਤ ਹੀ ਵਧੀਆ ਲੱਗੀ।
ਲਈ ਆਏ ਸੀ।
ਧਰਮਕੋਟ ਇਹਦਾ ਬ੍ਰਾਂਚ ਹੈ। ਇੱਥੇ ਆ ਕੇ ਤੁਸੀਂ ਕਦੇ ਵੀ ਤੁਸੀਂ ਇਹਨਾਂ ਦੀਆਂ ਸੇਵਾਵਾਂ ਦਾ ਫਾਇਦਾ ਉਠਾ ਸਕਦੇ ਹੋ। ਬਿਲਕੁਲ ਜੈਨੂਇਨ ਫੀਸ ਹੈ। ਬੜੇ ਵਧੀਆ ਢੰਗ ਨਾਲ ਸਾਨੂੰ ਅਹ, ਮਿਲੇ ਹੈ, ਵਧੀਆ ਢੰਗ ਨਾਲ ਸਾਡੀ ਫਾਈਲ ਲਗਾਈ ਹੈ ਤੇ ਕੁਝ ਹੀ ਦਿਨਾਂ ਵਿੱਚ, ਥੋੜੇ ਦਿਨਾਂ ਵਿੱਚ, ਮਾਮੂਲੀ ਦਿਨਾਂ ਵਿੱਚ ਹੀ ਸਾਡਾ ਵੀਜ਼ਾ ਆ ਗਿਆ ਹੈ। ਅਸੀਂ ਇਹਨਾਂ ਦੀ ਦਿੱਤੀਆਂ ਹੋਈਆਂ ਸੇਵਾਵਾਂ ਤੋਂ ਬਹੁਤ ਹੀ ਖੁਸ਼ ਹੈ। ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਮੈਨੂੰ ਮੈਨੂੰ ਲੱਗਿਆ ਹੀ ਨਹੀਂ ਮੈਂ ਕਿਸੇ ਉਹ ਕਿਸੇ ਦੇ ਆਫਿਸ ਵਿੱਚ ਆਇਆ। ਇਹ ਉਹ ਲੱਗਦਾ ਸੀ ਜਿਵੇਂ ਮੈਂ ਆਪਣੇ ਹੀ ਘਰ ਵਿੱਚ ਬੈਠਾ ਕਿਸੇ ਨਾਲ ਕੋਈ ਗੱਲਬਾਤ ਕਰ ਰਿਹਾ ਹੋਵਾਂ।
ਅਹ ਸਾਡੇ ਬੇਟੇ ਨੂੰ ਨਾ ਛੇ ਸਾਲ ਹੋ ਗਏ ਗਏ ਨੂੰ ਤੇ ਅਸੀਂ ਉਹਨੂੰ ਛੇ ਸਾਲ ਤੋਂ ਇੰਨਾ ਮਿਸ ਕਰ ਰਹੇ ਹਾਂ। ਹੁਣ ਉਹਦੇ ਵਿਆਹ ਸੀਗਾ ਬੇਟੇ ਦਾ, ਉਹ ਰਾਣੀ ਆ, ਉਹਨੇ ਇੰਨੀਆਂ ਐਫਰਟਸ ਕੀਤੀਆਂ ਕਿ ਨਹੀਂ ਮੰਮਾ ਆਓ ਆਓ, ਫਿਰ ਸਾਨੂੰ ਲੱਗਦਾ ਨਹੀਂ ਸੀਗਾ ਕਿ ਅਸੀਂ ਵਿਆਹ ਅਟੈਂਡ ਕਰ ਸਕਦੇ ਹਾਂ। ਨਵੰਬਰ 'ਚ ਉਹਨਾਂ ਨੇ ਡੇਟ ਫਿਕਸ ਕੀਤੀ ਆ, ਲੱਗਦਾ ਨਹੀਂ ਸੀ ਅਸੀਂ ਇੰਨੀ ਜਲਦੀ ਜਾ ਪਾਵਾਂਗੇ, ਪਰ ਇਹਨਾਂ ਦੀਆਂ ਬੈ- ਜਿਹੜੀਆਂ ਹੈਗੀਆਂ ਸੇਵਾਵਾਂ ਇੰਨੀਆਂ ਕੁ ਵਧੀਆ, ਇੰਨੀ ਇਹਨਾਂ ਨੇ ਸਾਡੀ ਵਧੀਆ ਤਰੀਕੇ ਨਾਲ ਫਾਈਲ ਲਾਈ ਕਿ ਹੁਣ ਅਸੀਂ ਆਪਣੇ ਬੇਟੇ ਨੂੰ ਮਿਲ ਕੇ ਉਹਦੇ ਖੁਸ਼ੀਆਂ ਵਿੱਚ ਸ਼ਰੀਕ ਹੋ ਸਕਦੇ ਹਾਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਮਿਲਾਂਗੇ ਔਰ ਉਹਨਾਂ ਦੀ ਲਾਈਫ ਦਾ ਜਿਹੜਾ ਹੈਗਾ ਅ, ਇਹ ਮੋੜ ਅਸੀਂ ਉਹਨੂੰ ਅਟੈਂਡ ਕਰ ਸਕਦੇ ਹਾਂ। Thank you.